ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਾਡੇ lifeline kabbadi ਦੇ ਸਵਾਗਤ ਕਰਦੇ ਸਾਰੇ ਵੀਰਾਂ ਦਾ। ਤੇ ਲੜਾਈ ਵਾਲਾ ਕੋਈ ਐਡੀ ਕੋਈ ਗੱਲ ਨਹੀਂ ਹੈਗੀ, ਐਵੇਂ ਲੋਕ ਟੈਨਸ਼ਨ ਨਾ ਲਿਓ ਮੇਰੇ ਭਰਾ। ਤੇ ਜਿੱਥੇ ਹੈਗੇ ਜੇ ਬੈਠੇ ਜੇ, ਆਪਾਂ ਵੀ ਬਾਰਡਰ ਤੇ ਆ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਪਿੰਡ ਆ ਤੇ ਅਕੈਡਮੀ ਹੈਗੀ ਆਪਣੀ ਸ਼ਹੀਦ ਭਾਈ ਜਸਵੰਤ ਸਿੰਘ ਅਮੀਸ਼ਾ ਕਬੱਡੀ ਅਕੈਡਮੀ ਆ, ਬਿਲਕੁਲ ਬਾਰਡਰ ਤੇ ਜੇ ਆਪਾਂ। ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਆ, ਮਿਹਨਤ ਲਾਉਣ ਡਏ ਆ। ਤੇ ਪਲੇਅਰ ਸਾਡੇ ਤਾਂ ਘਟ ਗਏ ਆ ਵੀ ਕੁਛ ਡਰਦੇ ਵਿਚਾਰੇ ਇੱਧਰ ਉੱਧਰ ਹੋ ਗਏ ਆ, ਚੜ ਗਏ ਰਿਸ਼ਤੇਦਾਰੀ 'ਚ, ਤੇ ਤਾਂ ਕਰਕੇ। ਤੇ ਆ ਦੋ ਤਿੰਨ ਦਿਨ ਹੋ ਗਏ ਆਪਾਂ ਬਲੌਗ ਲੈ ਕੇ ਨਹੀਂ ਆਏ, ਤੇ ਆਪਾਂ ਰੂਟੀਨ 'ਚ ਬਲੌਗ ਪਾਇਆ ਕਰਾਂਗੇ ਹੁਣ ਇੱਥੇ ਹੀ ਆਪਾਂ।
ਕਿੰਨੇ ਗਲ ਗਏ।
ਆਹ ਚੱਲ ਮਨਪ੍ਰੀਤ। ਲੱਗ ਗਿਆ ਐਵੇਂ ਮਨਾ ਲੈਂਦਾ ਈ। ਫੜਤਾ ਹੀ ਇਹਦੇ। ਜੋਬਨਾ ਡਾਜ ਮਾਰ, ਡਾਜ ਮਾਰ, ਖਲੋਵੀਂ ਨਾ। ਤੋਂ ਟਰਨ ਟੁਰਨ ਮਾਰ ਕੇ ਭੱਜਣ ਦੀ ਕਰਿਆ ਕਰ, ਭਾਵੇਂ ਜਾਫੀ ਤਗੜਾ ਹੋਵੇ ਭਾਵੇਂ ਮਾੜਾ ਹੋਵੇ, ਠੀਕ ਆ? ਭੇੜਨਾ ਭੇੜਨ ਭੇੜਨ ਦੀ ਆਦਤ ਨਾ ਫੇਰ ਆ ਕੇ ਵਿੱਚ ਵੱਜਾਂ ਦੇ। ਹਾਂ, ਥੱਕਿਆ ਹੀ ਸ਼ੇਰਿਆ ਹੁਣ ਇਹ।
ਜ਼ੋਰ ਹੋ ਗਿਆ, ਕਬੱਡੀ ਕੌਣ ਪਾ ਗਿਆ?
ਨਹੀਂ ਜ਼ੋਰ ਕੋਈ ਦੀ, ਉਹਦੀਆਂ ਦੋ ਪਵਾਲਾ, ਉਹਦੀਆਂ ਦੋ ਪਵਾਲਾ ਪਾ ਦੇ। ਮੇਰੀ ਗੱਲ ਸੁਣ, ਟੈਕਨੀਕਲ ਟੱਚ ਮਾਰ ਦੇ ਵਿੱਚ ਜਾ ਕੇ, ਚੰਗਾ? ਹਾਂ, ਡਬਲ ਹੋ ਗਿਆ, ਡਬਲ ਡਬਲ ਆ ਵੀਰ।
ਉਹ ਸਭ ਪਹਿਲਾਂ ਮਾਰਿਆ ਉਹਨੂੰ ਪੁੱਛ
ਐਵੇਂ ਹੀ ਉਹਦੇ ਮਾਰ ਗਿਆ ਟੱਚ ਪਹਿਲਾਂ ਗੱਗੂ ਨੂੰ।
ਯਕੀਨ ਨਾਲ ਕਹਿ ਦੇ ਉਹਨੂੰ ਕਿ ਤੇਰੇ ਨਹੀਂ ਪਹਿਲਾਂ ਹੱਥ ਵੱਜਾ।
ਨਹੀਂ, ਗੱਗੂ ਨੂੰ ਟੱਚ ਵੱਜ ਗਿਆ ਪਹਿਲਾਂ।
ਪਹਿਲਾਂ ਨਹੀਂ ਵੱਜਾ।
ਆਵੇ ਕੈਮਰੇ 'ਚ ਵਿਖਾ ਦੇਣਾ ਹੈ। ਗੱਗੂ ਨੂੰ ਵੱਜਾ ਪਹਿਲਾਂ।
ਹੈ?
ਗੱਗੂ ਨੂੰ।
ਉਹਨੂੰ ਪੁੱਛੋ, ਟੱਚ ਭਰਨ ਤੋਂ ਪਹਿਲਾਂ ਉਹਨੂੰ ਹੱਥ ਨਹੀਂ ਲੱਗਾ।
ਗੱਗੂ ਦੇ ਵੱਜਾ, ਗੱਗੂ ਦੇ।
ਗੱਗੂ ਦੇ ਵੱਜਾ ਪਹਿਲਾਂ।
ਹਾਂ,
ਹੋ ਗਿਆ ਡਬਲ।
ਜਦੋਂ ਮੈਂ ਹੱਥ ਮਾਰਿਆ ਫੇਰ ਇਹ ਤੁਹਾਡੇ
ਤੈਨੂੰ ਆਖਿਆ ਨਾ ਤੂੰ ਕਿਤੇ ਸਕੀਮ ਤੋਂ ਕੰਮ ਲੈ ਲਈਦਾ ਹੁੰਦਾ ਜਦੋਂ ਥੱਕੇ ਹੋਈ ਦਾਦਾ। ਫੋਨ ਪਤਾ ਨਹੀਂ ਕੌਣ ਕਰੀ ਜਾਂਦਾ।
ਗੱਗੂ ਮਰਿਆ ਹੀ।
ਚੱਲ ਪਾ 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 ਕਬੱਡੀ, ਕੁਛ ਨਹੀਂ ਹੁੰਦਾ, ਪਾ ਚੱਲ। ਆ ਇਧਰੋਂ ਤੁਰ ਕੇ ਆਉਣਾ, ਇਧਰੋਂ ਵੀ ਲਾਓ। ਹਾਂ।
ਇੱਕ ਦੂਜੇ ਨੂੰ ਨਾ ਇੱਥੋਂ ਇੱਕ ਦੂਜੇ ਨੂੰ ਇੱਕ ਦੂਜੇ ਨੂੰ ਇੰਨਾ ਥਾਂ 'ਚ ਸਪ੍ਰਿੰਟ ਲਾਉਣੀ, ਖਿੱਚ ਕੇ ਲਾਓ। ਨੀਤ ਮਾੜੀ ਰੱਖ ਕੇ ਨਹੀਂ ਲਾਉਣੀ। ਇੱਕ ਗਿਣਤੀ ਪੂਰੀ ਕਰਨੀ ਵੀ ਅਸੀਂ ਪੰਜਾਹ ਲਾਈਆਂ, ਤੀਹ ਲਾਈਆਂ, ਲਾਓ ਭਾਵੇਂ ਦਸ ਲਾਓ, ਪਰ ਤੇਜ਼। ਤੇਜ਼ ਤੇਜ਼ ਯਾਰ, ਸਲੋ ਨਹੀਂ। ਤਾਂ ਸਟਾਰਟ ਲਾਉਂਦੇ।
ਨਹੀਂ ਆਪਣੇ ਹਨਾ।
ਓਏ ਉਹਨੂੰ ਯਾਰ ਕੀ ਕਹਿਣਾ ਈ। ਆਪ ਭੱਜਣ ਨਹੀਂ ਜਾਂਦਾ ਤੁਸੀਂ ਸਾਰੇ।
ਖਿੱਚ ਕੇ। ਹੋਲਡ ਬੜਾ ਤਕੜਾ ਸ਼ੇਰਿਆ, ਬਾਹਾਂ ਦਾ ਬੰਦਾ ਹੋਣਾ ਹਨਾ। ਖਲੋ ਗਿਆ ਜੋਤੀ, ਚੱਲ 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 ਚੱਲ, ਸ਼ੇਰੇ ਨੂੰ ਤਾਂ ਖਿਲਾਰੋ।
ਆ ਗਿਆ।
ਚੱਲ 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 ਹਮੇ ਵੀਰ ਚੱਲ। ਜੋਤੀ ਯਾਰ ਕਪੁੱਟ ਹਾਰ ਕਦੇ ਤੂੰ ਪੁੱਟਦਾ ਨਹੀਂ ਆ ਤੇ ਛੋਟੇ ਡਾਂਡੇ ਵੀ ਮਾਰਨੇ ਫੌਜੀ ਭਲਵਾਨ, ਤੂੰ ਹੀ ਨਹੀਂ ਅਰਕ ਪੁੱਟਦਾ, ਅਰਕ ਪੂਰੀ ਪੁੱਟਿਆ ਕਰੋ। ਬੈਠਕਾਂ ਲਾ, ਬੈਠਕਾਂ ਬੈਠਕਾਂ ਬੈਠਕਾਂ, ਉੱਠ ਕੇ ਫਟਾਫਟ ਚੱਲ। ਮੈਂ ਤੂੰ ਹੀ ਲਾ ਬੈਠਕਾਂ। ਸ਼ੇਰੇ ਭਲਵਾਨ ਦਾ ਗੋਡਾ ਦਰਦ ਕਰਦਾ, ਉਹਨੇ ਲਾਉਣੀਆਂ। ਲਾ ਲਾ ਲਾ। ਡੰਡ ਨਹੀਂ ਲਾਉਣੇ ਫੌਜੀਆ। ਚੱਲ ਜੋਤੀ ਭਲਵਾਨ।